ਲੋਕ ਸਾਰੇ ਨਮੋਸ਼ ਨੇ ਬਈ ਅੱਜ ਸੋਥੋਂ, ਤੁਹਾਡੇ ਪਰਿਵਾਰ ਤੋਂ। ਇਹ ਪਰਿਵਾਰ ਨੂੰ ਹੁਣ ਜਵਾਬ ਦਿਓ ਇਸ ਗੱਲ ਦਾ ਵੀ ਕਿੰਨੇ ਚ ਕੀ ਕਰਤਾ ਤੁਸੀਂ, ਵੇਚਤਾ ਜਾਂ ਦਬਾ ਝੱਲ ਗਏ ਤੁਸੀਂ ਤਾਂ ਯਾਰ। ਕੱਲ ਨੂੰ ਜਿਹੜਾ ਉਹਦਾ ਕਾਤਲ ਫੜਿਆ ਹੋਇਆ, ਕੱਲ ਨੂੰ ਤਾਂ ਤੁਸੀਂ ਉਹਨੂੰ ਵੀ ਬਾਹਰ ਆ ਜਾਊਗਾ, ਉਹ ਵੀ ਤੁਹਾਨੂੰ ਚਾਹੇ ਧਮਕਾ ਕੇ ਆ ਜੇ ਬਾਹਰ, ਚਾਹੇ ਤੁਹਾਨੂੰ ਪੈਸੇ ਦੇ ਕੇ ਬਾਹਰ ਆ ਜੇ। ਯਾਰ ਕੀ ਕੀ ਯਾਰ, ਸੁਖਵਿੰਦਰ ਨੇ ਆਪਦਾ ਵਿਆਹ ਵੀ ਨਹੀਂ ਕਰਾਇਆ ਯਾਰ ਇਸ punjab ਦੀ ਧਰਤੀ ਖਾਤਰ ਯਾਰ। ਆਸਟ੍ਰੇਲੀਆ ਦੀ ਪੀਆਰ ਤੱਕ ਛੱਡ ਕੇ ਆ ਗਿਆ ਬੰਦਾ, ਕਲਕੱਤੇ ਦਾ ਮੌਜ ਨਾਲ ਐਸ਼ ਪ੍ਰਸਤ ਦੀ ਜ਼ਿੰਦਗੀ ਛੱਡ ਕੇ ਆ ਗਿਆ ਯਾਰ। ਉਹ ਯਾਰ ਪਰਿਵਾਰ ਦਾ ਹੀ ਸੀ ਸਾਰਾ ਕੁਝ ਉਹਦਾ, ਜਿੰਨਾ ਸੀਗਾ ਸਾਰਾ ਪਰਿਵਾਰ ਦਾ ਹੀ ਸੀਗਾ ਯਾਰ। ਯਾਰ ਤੁਸੀਂ ਤਾਂ ਸੱਚੀ ਬੜਾ ਨਮੋਸ਼ ਕਰਤੇ ਲੋਕ ਯਾਰ, ਸੱਚੀ ਅੱਜ ਸਾਰੇ ਲੋਕ ਯਾਰ ਤਰਾਹ ਤਰਾਹ ਕਰਦੇ ਨੇ। ਆ ਕਮੈਂਟਾਂ 'ਚ ਵੀ ਦੇਖਿਆ ਬਾਈ, ਲੋਕ ਸੱਚੀ ਬਹੁਤ ਦੁਖੀ ਨੇ ਯਾਰ, ਤੁਸੀਂ ਕੀ ਕਰਤਾ ਯਾਰ। ਲੋਕ ਤਾਂ ਬਾਈ ਬਾਹਲੀ ਦੂਰੋਂ ਦੂਰੋਂ ਸਾਨੂੰ ਫੋਨ ਕਰਕੇ ਕਹਿੰਦੇ ਨੇ, ਕਹਿੰਦੇ ਬਾਈ ਅਸੀਂ ਬਾਹਰਲੀਆਂ ਸਟੇਟਾਂ ਵਾਲੇ, ਹਰਿਆਣੇ ਵਾਲੇ ਵੀ ਬਾਈ ਅਸੀਂ ਟਰਾਲੀਆਂ ਲੈ ਕੇ ਆਵਾਂਗੇ। ਹੁਣ ਉਹਨਾਂ ਨੂੰ ਅਸੀਂ ਕੀ ਫੋਨ ਕਰਕੇ ਜਵਾਬ ਦਈਏ ਵੀ ਭਾਈ ਆਇਓ ਨਾ, ਅਸੀਂ ਤਾਂ ਭਾਈ ਮੋਰਚਾ ਵੇਚਤਾ, ਐਂ ਕਹਿ ਦਈਏ? ਕੀ ਕਰੀਏ ਦੱਸੋ ਯਾਰ, ਕੀ ਦੱਸੀਏ ਲੋਕਾਂ ਨੂੰ ਵੀ ਯਾਰ ਸਾਡੇ ਭਰਾ ਦਾ ਯਾਰ ਇਨਸਾਫ ਨਹੀਂ ਮਿਲਿਆ ਯਾਰ। ਅਸੀਂ ਅ, ਜੇ ਅੱਜ ਲੋਕ ਇਕੱਠੇ ਹੋਏ ਭਾਈ ਕਿਸੇ ਦੀ ਮੌਤਾਂ ਦੇ, ਕੱਲ ਨੂੰ ਸਾਡੇ ਸਾਨੂੰ ਵੀ ਮਾਰ ਦੂ ਕੋਈ, ਫਿਰ ਸਾਡੇ ਕੌਣ ਇਕੱਠਾ ਹੋਊਗਾ ਯਾਰ? ਕਿਸੇ ਨੇ ਨਹੀਂ ਬਾਈ ਇਕੱਠੇ ਹੋਣਾ। ਆਹ ਲੋਕ, ਆਹ ਕਾਰਨ ਸਭ ਤੋਂ ਵੱਡਾ ਬਣ ਗਿਆ ਵੀ ਲੋਕਾਂ ਨੇ ਇਕੱਠੇ ਨਹੀਂ ਫਿਰ ਬਾਈ ਦੁਬਾਰੇ ਕਦੇ ਹੋਣਾ। ਅੱਜ ਮਜ਼ਦੂਰ ਪਰਿਵਾਰ ਵੀ ਤੁਹਾਡੇ ਨਾਲ ਖੜੇ ਸੀ ਬਾਈ, ਜਿਹੜੇ ਦਿਹਾੜੀ ਦੱਪਾ ਛੱਡ ਕੇ ਆਪਣਾ ਨਾਲ ਖੜ ਗਏ, ਦੁਕਾਨਦਾਰ ਵੀਰ ਆਪਣੇ ਨਾਲ ਖੜ ਗਏ, ਹੋਰ ਵੀ ਜਿੰਨੇ ਭਾਈਚਾਰੇ ਨੇ ਸਾਰੇ ਯਾਰ ਨਾਲ ਖੜ ਗਏ ਯਾਰ। ਹੋਰ ਕੀ ਚਾਹੀਦਾ ਸੀ ਪਰਿਵਾਰ ਨੂੰ?